ਹੈਲੋ ਸਟੂਡੈਂਟਸ, ਅੱਜ ਅਸੀਂ ਕਰਾਂਗੇ ਕਿਰਿਆ ਬਾਰੇ, ਕਿਰਿਆ ਦੀਆਂ ਕਿਸਮਾਂ ਤੇ ਕਿਰਿਆ ਕਹਿੰਦੇ ਕਿਹਨੂੰ ਆ, ਇਹਨੂੰ ਉਦਾਹਰਨਾਂ ਸਹਿਤ ਕਰਾਂਗੇ, ਠੀਕ ਹੈ। ਕਹਿੰਦੇ ਆ, ਜਿਸ ਸ਼ਬਦ ਤੋਂ ਕਾਲ ਸਹਿਤ ਕੰਮ ਕਰਨ ਜਾਂ ਹੋਣ ਬਾਰੇ ਪਤਾ ਲੱਗੇ, ਵਿਆਕਰਣ ਵਿੱਚ ਉਹ ਕਿਰਿਆ ਅਖਵਾਉਂਦਾ ਹੈ। ਜਿਵੇਂ ਜਾਂਦਾ, ਖਾਂਦਾ, ਹੱਸਦਾ, ਰੋਂਦਾ, ਪੀਂਦਾ। ਇਹਦੇ ਵਿੱਚ ਕੀ ਦੱਸਿਆ ਆ? ਜਿਸ ਸ਼ਬਦ, ਮਤਲਬ ਜਿਸ ਸ਼ਬਦ, ਜਿਵੇਂ ਜਾਂਦਾ ਆ, ਉਹ ਕੰਮ ਨੂੰ ਜਾਂਦਾ ਹੈ, ਉਹ ਰੋਟੀ ਖਾ ਰਿਹਾ ਹੈ, ਖਾਂਦਾ, ਖਾਣ ਦਾ ਕੰਮ ਕਰ ਰਿਹਾ। ਕਾਲ ਸਹਿਤ ਵੀ ਕਾਲ ਦੇ ਵਿੱਚ ਕੰਮ ਕਰ ਰਿਹਾ ਹੈ, ਸਮੇਂ ਦੇ ਵਿੱਚ ਕੰਮ ਕਰ ਰਿਹਾ ਆ, ਜਾਂ ਕਰ ਰਿਹਾ ਜਾਂ ਹੋਣਾ ਆ, ਠੀਕ ਹੈ, ਉਹਦੇ ਬਾਰੇ ਪਤਾ ਲੱਗੇ, ਉਹਨੂੰ ਵਿਆਕਰਣ ਵਿੱਚ ਕਿਰਿਆ ਅਖਵਾਉਂਦਾ ਹੈ, ਠੀਕ ਹੈ। ਜਿਵੇਂ ਉਹ ਸਕੂਲ ਜਾਂਦਾ ਹੈ, ਉਹਦੇ ਵਿੱਚ ਉਹ ਸਕੂਲ ਜਾਂਦਾ ਹੈ ਮਤਲਬ ਉਹ ਜਾਂਦਾ ਹੈ, ਜਾਣ ਦੀ ਕਿਰਿਆ ਕਰ ਰਿਹਾ ਹੈ। ਉਹ ਰੋਟੀ ਖਾਂਦਾ ਹੈ, ਖਾਣ ਦੀ ਕਿਰਿਆ ਕਰ ਰਿਹਾ ਹੈ। ਉਹ ਹੱਸਦਾ ਹੈ, ਹੱਸਣ ਦੀ ਕਿਰਿਆ ਕਰ ਰਿਹਾ ਹੈ। ਉਹ ਰੋਂਦਾ ਹੈ, ਰੋਣ ਦੀ ਕਿਰਿਆ ਕਰ ਰਿਹਾ ਹੈ, ਠੀਕ ਹੈ। ਇਸ ਤਰ੍ਹਾਂ ਹੋਰ ਉਦਾਹਰਨਾਂ, ਠੀਕ ਹੈ। ਇਹਦੇ ਵਿੱਚ ਚਿੱਤਰ ਦੇ ਵਿੱਚ ਦਿਖਾ ਰਿਹਾ ਹੈ, ਸ਼ਰੂਤੀ ਸਕੂਲ ਜਾ ਰਹੀ ਹੈ। ਸ਼ਰੂਤੀ ਸਕੂਲ ਜਾ ਰਹੀ ਹੈ ਮਤਲਬ ਕਿਹੜੀ ਕਿਰਿਆ ਕਰ ਰਹੀ ਹੈ? ਸਕੂਲ ਜਾਣ ਦੀ ਕਿਰਿਆ ਕਰ ਰਹੀ ਹੈ, ਠੀਕ ਹੈ। ਜਾ ਰਹੀ ਹੈ, ਇੱਕ ਕਿਰਿਆ ਕਰ ਰਹੀ ਹੈ ਸਕੂਲ ਜਾਣ ਦੀ। ਪ੍ਰਥਮ ਦੁੱਧ ਪੀ ਰਿਹਾ ਹੈ, ਇਹਦੇ ਵਿੱਚ ਪੀ ਰਿਹਾ ਹੈ ਕੀ ਹੈ? ਕਿਰਿਆ ਆ, ਕਿਰਿਆ ਪੀਣ ਦਾ ਕੰਮ ਕਰ ਰਿਹਾ ਹੈ, ਠੀਕ ਹੈ, ਕਿਰਿਆ ਕਰ ਰਿਹਾ ਹੈ। ਨੈਕਸਟ ਹੈ, ਜੋਤੀ ਖਾਣਾ ਬਣਾ ਰਹੀ ਹੈ। ਕਿਹੜੀ ਕਿਰਿਆ ਕਰ ਰਹੀ ਹੈ? ਬਣਾਉਣ ਦੀ। ਤਾਂ ਕੀ ਬਣਾ ਰਹੀ ਹੈ? ਜੋਤੀ ਖਾਣਾ ਬਣਾ ਰਹੀ ਹੈ, ਕਿਰਿਆ ਹੋ ਗਈ ਇਹਦੇ ਵਿੱਚ। ਗਗਨ ਗੀਤ ਗਾ ਰਹੀ ਹੈ, ਤਾਂ ਇਹਦੇ ਵਿੱਚ ਕੀ ਹੈ? ਗੀਤ ਜਿਹੜਾ ਗਾਉਣ ਦਾ ਕੰਮ ਕਰ ਰਹੀ ਹੈ ਗਗਨ, ਠੀਕ ਹੈ, ਕਿਰਿਆ ਕਰ ਰਹੀ ਹੈ ਗਾਉਣ ਦੀ, ਠੀਕ ਹੈ। ਨੈਕਸਟ ਹੈ, ਸੁਮਨ ਅਖਬਾਰ ਪੜ੍ਹ ਰਹੀ ਹੈ, ਇਹਦੇ ਵਿੱਚ ਪੜ੍ਹਨ ਦੀ ਕਿਰਿਆ ਕਰ ਰਹੀ ਹੈ, ਠੀਕ ਹੈ। ਕੁੱਤਾ ਭੌਂਕਦਾ ਹੈ, ਇਹਦੇ ਵਿੱਚ ਕੁੱਤਾ ਜਿਹੜਾ ਆ ਭੌਂਕਣ ਦੀ ਕਿਰਿਆ ਕਰ ਰਿਹਾ ਹੈ, ਠੀਕ ਹੈ। ਨੈਕਸਟ ਹੈ ਇਹਦੀਆਂ ਕਿਸਮਾਂ। ਅੱਗੇ ਹੈ, ਕਿਰਿਆ ਜਿਹੜੀ ਹੈ ਦੋ ਕਿਸਮ ਦੀ ਹੁੰਦੀ ਹੈ, ਆਕਰਮਿਕ ਕਿਰਿਆ ਤੇ ਸਕਰਮਿਕ ਕਿਰਿਆ, ਠੀਕ ਹੈ। ਆਕਰਮਿਕ ਕਿਰਿਆ ਕਿਹੜੀ ਹੁੰਦੀ ਹੈ? ਵਾਕ ਵਿੱਚ ਜੋ ਕਿਰਿਆ ਕਰਮ ਤੋਂ ਰਹਿਤ ਹੋਵੇ, ਆਕਰਮਿਕ ਕਿਰਿਆ ਅਖਵਾਉਂਦੀ ਹੈ, ਠੀਕ ਹੈ। ਕਰਮ ਤੋਂ ਰਹਿਤ ਮਤਲਬ ਉਹਦੇ ਵਿੱਚ ਕਰਮ ਨਹੀਂ ਹੁੰਦਾ, ਕਰਮ ਤੋਂ ਰਹਿਤ ਹੁੰਦੀ ਹੈ। ਜਿਵੇਂ ਤੁਹਾਨੂੰ ਇਹਦੇ ਵਿੱਚ ਮੈਂ ਸਮਝਾਉਂਦੀ ਹਾਂ, ਮੋਨਾ ਪੜ੍ਹਦੀ ਹੈ, ਮੋਨਾ, ਇਹ ਨਹੀਂ ਲਿਖਿਆ ਹੋਇਆ ਕਿ ਮੋਨਾ ਟੇਬਲ ਤੇ ਬਹਿ ਕੇ, ਮੇਜ਼ ਤੇ ਬਹਿ ਕੇ ਜਾਂ ਕੁਰਸੀ ਤੇ ਬਹਿ ਕੇ ਪੜ੍ਹਦੀ ਹੈ। ਉੱਤੇ ਸਿਰਫ ਲਿਖਿਆ ਮੋਨਾ ਪੜ੍ਹਦੀ ਹੈ। ਇਹਦੇ ਵਿੱਚ ਜਿਹੜੀ ਹੈ ਕਰਮ ਹੈ ਨੀਗਾ, ਠੀਕ ਹੈ। ਇਹਦੇ ਵਿੱਚ ਹੈ ਅਧਿਆਪਕਾ ਪੜ੍ਹਾਉਂਦੀ ਹੈ। ਕੀ ਪੜ੍ਹਾਉਂਦੀ ਹੈ, ਇਹ ਨਹੀਂ ਦੱਸਿਆ ਹੋਇਆ, ਠੀਕ ਹੈ। ਉਹਦੇ ਵਿੱਚ ਕਰਮ ਕਿਹੜਾ ਕਰ ਰਹੀ ਹੈ, ਕਿਹੜਾ ਸਬਜੈਕਟ ਪੜ੍ਹਾ ਰਹੀ ਹੈ ਤੇ ਕੀ ਪੜ੍ਹਾ ਰਹੀ ਹੈ, ਉਹ ਨਹੀਂ ਦੱਸਿਆ। ਸਿਰਫ ਅਧਿਆਪਕਾ ਪੜ੍ਹਾਉਂਦੀ ਹੈ, ਠੀਕ ਹੈ। ਇਹਦੇ ਵਿੱਚ ਕਰਮ ਨਹੀਂ ਹੈਗਾ, ਇਹ ਹੈਗੀ ਆਕਰਮਿਕ ਕਿਰਿਆ, ਠੀਕ ਹੈ। ਜਿਵੇਂ ਇਹਨਾਂ ਵਾਕਾਂ ਵਿੱਚ ਕਿਰਿਆ ਦਾ ਕਰਤਾ ਤਾਂ ਹੈ ਪਰ ਕਰਮ ਨਹੀਂ ਹੈ। ਮੀਨਾ ਪੜ੍ਹਦੀ ਹੈ, ਜਿਵੇਂ ਮੀਨਾ ਪੜ੍ਹਦੀ ਹੈ ਨਾ, ਪਰ ਕੀ ਪੜ੍ਹਦੀ ਹੈ ਉਸ ਬਾਰੇ ਪਤਾ ਨਹੀਂ ਹੈ, ਠੀਕ ਹੈ। ਅਧਿਆਪਕਾ ਪੜ੍ਹਾਉਂਦੀ ਹੈ ਪਰ ਕੀ ਪੜ੍ਹਾਉਂਦੀ ਹੈ ਇਸ ਬਾਰੇ ਪਤਾ ਨਹੀਂ, ਜਿਵੇਂ ਤੁਹਾਨੂੰ ਮੈਂ ਪਹਿਲਾਂ ਸਮਝਾ ਦਿੱਤਾ, ਠੀਕ ਹੈ। ਉਪਰੋਕਤ ਵਾਕਾਂ ਵਿੱਚ ਕਰਤਾ ਤਾਂ ਹੈ ਪਰ ਕਰਮ ਨਹੀਂ ਹੈ, ਸੋ ਇਹ ਆਕਰਮਕ ਕਿਰਿਆ ਹੈ। ਆਕਰਮਕ, ਕਰਮ ਰਹਿਤ, ਠੀਕ ਹੈ। ਨੈਕਸਟ ਹੈ ਸਾਕਰਮਿਕ ਕਿਰਿਆ। ਜਿਵੇਂ ਕਿ ਸ਼ਬਦ ਤੋਂ ਹੀ ਸਮਝ ਆ ਜਾਂਦੀ ਹੈ, ਸਾਕਰਮਿਕ ਮਤਲਬ ਇਹਦੇ ਵਿੱਚ ਕਰਮ ਵੀ ਹੈ। ਵਾਕ ਵਿੱਚ ਜੋ ਕਿਰਿਆ ਕਰਮ ਸਹਿਤ ਹੋਵੇ, ਸਾਕਰਮਿਕ ਕਿਰਿਆ ਅਖਵਾਉਂਦੀ ਹੈ। ਜਿਵੇਂ ਇਹਦੇ ਵਿੱਚ ਹੈ ਉਦਾਹਰਨ ਦਿੱਤੀ ਹੋਈ ਹੈ, ਕੁੱਤਾ ਅਣਜਾਣ ਆਦਮੀ ਨੂੰ ਭੌਂਕਦਾ ਹੈ, ਠੀਕ ਹੈ। ਇਹਦੇ ਵਿੱਚ ਕਰਮ ਕੀ ਹੈ? ਕੁੱਤਾ ਅਣਜਾਣ ਆਦਮੀ ਨੂੰ ਭੌਂਕਦਾ ਹੈ। ਕਿਹੜਾ ਭੌਂਕਦਾ ਤਾਂ ਹੈ, ਕਿਰਿਆ ਕਰ ਰਿਹਾ ਭੌਂਕਣ ਦੀ। ਅਣਜਾਣ ਆਦਮੀ ਕਿਹੜਾ ਹੋ ਗਿਆ? ਕਿਹੜਾ ਹੋ ਗਿਆ? ਇਹ ਹੋ ਗਿਆ ਕਰਮ, ਠੀਕ ਹੈ। ਅੱਗੇ ਹੈ ਮੀਨਾ ਇੱਕ ਕਵਿਤਾ ਲਿਖ ਰਹੀ ਹੈ, ਲਿਖ ਰਹੀ ਸੀ, ਠੀਕ ਹੈ। ਇਹਦੇ ਵਿੱਚ ਕੀ ਹੈ? ਮੀਨਾ ਹੋ ਗਿਆ, ਮੀਨਾ ਹੋ ਗਿਆ ਇੱਕ ਕਰਤਾ, ਇੱਕ ਕਵਿਤਾ ਜਿਹੜੀ ਹੈ ਉਹ ਹੋ ਗਈ ਕਰਮ, ਲਿਖਣ ਦਾ ਕੀ ਆ, ਕਿਰਿਆ ਕਰ ਰਹੀ ਹੈ, ਠੀਕ ਹੈ, ਲਿਖ ਰਹੀ ਹੈ ਨਾ, ਉਹ ਲਿਖਣ ਦੀ ਕਿਰਿਆ ਕਰ ਰਹੀ ਹੈ, ਠੀਕ ਹੈ। ਜਿਵੇਂ ਉਪਰੋਕਤ ਵਾਕ ਕੁੱਤਾ ਅਣਜਾਣ ਆਦਮੀ ਨੂੰ ਭੌਂਕਦਾ ਹੈ, ਕਹਿੰਦੇ ਮੀਨਾ ਇੱਕ ਕਵਿਤਾ ਲਿਖ ਰਹੀ ਹੈ। ਇਹਨਾਂ ਵਾਕਾਂ ਵਿੱਚ ਅਣਜਾਣ ਆਦਮੀ ਜਿਹੜਾ ਆ, ਇੱਕ ਕਵਿਤਾ ਵਿੱਚ ਕਰਮ ਹੈ ਜੋ ਕਿਰਿਆ ਨਾਲ ਆਏ ਹਨ, ਸੋ ਇਹ ਸਕਰਮਕ ਕਿਰਿਆ ਹੈ, ਠੀਕ ਹੈ। ਮੈਂ ਤੁਹਾਨੂੰ ਦੋਨਾਂ ਸ਼ਬਦਾਂ 'ਚ ਸਮਝਾ ਦਿੱਤਾ। ਨੈਕਸਟ ਹੈ, ਇਹ ਹੋ ਗਏ ਤੁਹਾਡੇ ਕਿਰਿਆ, ਠੀਕ ਹੈ। ਇਹ ਦੋ ਪ੍ਰਕਾਰ ਦੀ ਹੁੰਦੀ ਹੈ ਕਿਰਿਆ, ਆਕਰਮਕ ਤੇ ਸਾਕਰਮਕ। ਨੈਕਸਟ ਅਸੀਂ ਕਿਸੇ ਹੋਰ ਟੌਪਿਕ ਤੇ ਕਰਾਂਗੇ, ਠੀਕ ਹੈ। Okay, bye.